ਜਿਹੜਾ ਘੱਗਰ ਦਰਿਆ ਹੈ, ਛੇ ਐਮਐਲਏ ਦਾ ਹਲਕਾ ਉਹਨੂੰ ਟੱਚ ਕਰਦਾ, ਤੇ ਆਈ ਵਾਰੀ ਪਿਛਲੀਆਂ ਸਰਕਾਰਾਂ ਦੇਖਣ ਨੂੰ ਮਿਲਦਾ ਸੀ ਕਿ ਨੱਥ ਚੂੜਾ ਚੜਾ ਲਓ ਤੇ ਘੱਗਰ ਲਹਿ ਜਾਏਗਾ। ਅੱਜ ਤੁਹਾਡੇ ਸਾਹਮਣੇ ਨੱਥ ਚੂੜੇ ਵਾਲਿਆਂ ਚੋਂ ਕਿਤੇ ਨਜ਼ਰ ਵੀ ਨਹੀਂ ਆਉਂਦਾ। ਇਹ ਇਕੱਲਾ ਮੰਤਰੀ ਜੀ ਨੱਥ ਚੂੜਿਆਂ ਨਾਲ ਕੰਮ ਨਹੀਂ ਚੱਲਣਾ। ਜੌੜੇ ਮਾਜਰਾ ਸਾਹਿਬ ਪਿਛਲੀ ਵਾਰੀ ਮੰਤਰੀ ਸੀ, ਕਾਫੀ ਕੰਡਾ ਜਿਹਾ ਕੱਢ ਕੇ ਮੇਰੇ ਇਲਾਕੇ ਦਾ, ਤੇ ਐਤਕੀ ਗੋਇਲ ਸਾਹਿਬ ਤੁਸੀਂ ਤਾਂ ਬਿਲਕੁਲ ਘੱਗਰ ਤੇ ਬੈਠੇ ਹੋ। ਮੈਂ ਆਸ ਕਰਾਂਗਾ ਕਿ ਪਰਮਾਨੈਂਟ ਹੱਲ ਕੋਈ ਇਹਦਾ ਨਿਕਲੇ, ਤਾਂ ਕਿ ਸੱਤ ਦੇ ਸੱਤ ਐਮਐਲਏ ਆਈ ਵਾਰੀ ਬਰਸਾਤਾਂ 'ਚ ਅਸੀਂ ਟਿੰਡ ਫੌੜੀ ਚੱਕ ਕੇ ਬਰਸਾ ਘੱਗਰ ਦੇ ਦਰਿਆ ਦੇ ਬੰਨ੍ਹ ਤੇ ਤੁਰੇ ਫਿਰਦੇ ਹਾਂ। ਮੈਂ ਆਸ ਕਰਾਂਗਾ, ਤੁਸੀਂ ਮੰਤਰੀ ਵੀ ਹੋ, ਵਿਭਾਗ ਵੀ ਹੈ ਤੁਹਾਡੇ ਕੋਲ, ਸਪੀਕਰ ਸਾਹਿਬ, ਇਹਦੇ ਵੱਲ ਬਹੁਤ ਧਿਆਨ ਕੀਤਾ ਜਾਏ, ਕਿਉਂਕਿ ਅਸੀਂ ਸਾਰੇ ਲੋਕ ਇਹਨਾਂ ਤੋਂ ਉਮੀਦ ਕਰਾਂਗੇ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ, ਹੁਣ ਘੱਗਰ ਦਾ ਸਾਰਾ ਹੀ ਪੱਕਾ ਹੱਲ ਕਰ ਦਿਓ। ਪਰਮਾਨੈਂਟ ਹੀ ਜਿਹੜੇ ਨੱਥ ਚੂੜਾ ਵਾਲੇ ਆ, ਨੱਥ ਚੂੜੇ ਵਾਲੇ, ਪਟਿਆਲੇ ਵਾਲੇ ਤਾਂ ਕੋਹਲੀ ਇਹਨਾਂ ਨੇ ਤੁਸੀਂ ਸਾਰੇ ਭੇਜਤੇ ਬਾਹਰ। ਤੇ ਮੰਤਰੀ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਜਰੀਏ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਨੱਥ ਚੂੜੇ ਵਾਲਿਆਂ ਤੋਂ ਬਾਅਦ ਜੇ ਘੱਗਰ ਦਰਿਆ ਦੇ ਸੱਤ ਐਮਐਲਏ ਦਾ ਏਰੀਆ ਬਚਾਉਣਾ ਤਾਂ ਉਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਧੰਨਵਾਦ।